ਫਿਲਮੀ ਅਦਾਕਾਰਾ ਸ਼ੈਨਾਜ਼ ਗਿਲ ਦੇ ਪਿਤਾ ਦੇ ਵੱਲੋਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਉਹਨਾਂ ਨੂੰ ਧਮਕੀਆਂ ਭਰੇ ਫੋਨ ਆ ਰਹੇ ਨੇ ਅਤੇ ਫੋਨ ਦੇ ਉੱਤੇ ਉਹਨਾਂ ਕੋਲੋਂ ਫਰੋਦੀ ਮੰਗੀ ਜਾ ਰਹੀ ਹੈ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਉਸ ਤੋਂ ਬਾਅਦ ਥਾਣਾ ਬਿਆਰ ਦੀ ਪੁਲਿਸ ਦਾ ਬਿਆਨ ਸਾਹਮਣੇ ਆਇਆ ਕਿ ਸ਼ੈਨਾਜ਼ ਗਿਲ ਦੇ ਪਿਤਾ ਨੂੰ ਕੋਈ ਧਮਕੀ ਭਰਿਆ ਫੋਨ ਨਹੀਂ ਆਇਆ ਅਤੇ ਉਹ ਇੱਕ ਝੂਠੀ ਇਤਲਾਹ ਦੇ ਰਹੇ ਨੇ ਜਲਦੀ ਚਲਦਿਆ ਉਹਨਾਂ ਉੱਤੇ ਕਾਰਵਾਈ ਹੋ ਸਕਦੀ ਹੈ ਇਹ ਕਹਿਣਾ ਪੁਲਿਸ ਦਾ ਤੇ ਦੂਜੇ ਪਾਸੇ ਹੁਣ ਅਦਾਕਾਰਾ ਸ਼ਨਾਜ਼ ਗਿਲ ਦੇ ਪਿਤਾ ਸੰਤੋਖ ਸਿੰਘ ਗਿਲ ਨੇ ਫਿਰ ਤੋਂ ਪੁਲਿਸ ਉੱਤੇ ਸਵਾਲ ਚੁੱਕ ਦਿੱਤੇ ਨੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਚਾਰ ਵਾਰ ਉਹਨਾਂ ਦੇ ਨਾਲ ਧੱਕੇਸ਼ਾਹੀ ਦਾ ਮਾਮਲੇ ਦਰਜ ਕਰਕੇ ਉਹਨਾਂ ਉੱਤੇ ਝੂਠੇ ਪਰਚੇ ਪਾਏ ਨੇ ਤੇ ਹੁਣ ਪੁਲਿਸ ਫਿਰ ਉਹਨਾਂ ਉੱਤੇ ਝੂਠਾ ਮਾਮਲਾ ਦਰਜ ਕਰਨ ਜਾ ਰਹੀ ਹੈ ਤੇ ਪੁਲਿਸ ਹਮੇਸ਼ਾ ਹੀ ਰਾਜਨੀਤਿਕ ਤੌਰ ਤੇ ਉਹਨਾਂ ਦੇ ਨਾਲ ਧੱਕੇਸ਼ਾਹੀ ਕਰਦੀ ਆਈ ਹੈ ਇਸ ਵੀ ਮਾਮਲੇ 'ਚ ਹੋਰ ਕੀ ਕਿਹਾ ਸੰਤੋਖ ਸਿੰਘ ਗਿਲ ਨੇ ਜਾਣਦੇ ਆ ਮਾਈਕਲ ਸਾਹਿਬ ਤੁਹਾਡੇ ਵੱਲੋਂ ਜਿਹੜੇ ਤੁਹਾਨੂੰ ਕਾਲਸ ਆ ਰਹੀਆਂ ਸੀ ਧਮਕੀਆਂ ਆ ਗਈਆਂ ਸੀ ਉਸ ਤੋਂ ਬਾਅਦ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੁਣ ਪੁਲਿਸ ਨੇ ਬਿਆਨ ਰੱਖਿਆ ਕਿ ਉਹ ਜਿਹੜੀਆਂ ਕਾਲਸ ਆ ਫੇਕ ਆ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਮੈਂ ਇਹ ਕਹਿੰਦਾ ਜੀ ਤੁਸੀਂ ਇੱਕਦਮ ਫੈਸਲਾ ਲੈ ਲਿਆ ਕਿ ਜਿਹੜੀ ਆ ਕਾਲ ਆ ਫੇਕ ਆ ਇੱਕ ਬੰਦੇ ਤੁਸੀਂ ਕਹਿ ਰਹੇ ਤਸਦੀਕ ਕਰ ਰਹੇ ਆ ਅਗਰ ਇੱਕ ਕਾਲ ਵਾਕਿਆ ਹੀ ਤੁਸੀਂ ਕੋਈ ਗ੍ਰਿਫਤਾਰੀ ਕੀਤੀ ਹੈ ਇਹਦੇ ਬਾਰੇ ਵਿੱਚ ਕੋਈ ਬੰਦਾ ਫੜਿਆ ਵਾ ਉਹਨੇ ਕਿਹਾ ਵਾ ਕਿ ਇਹ ਵੀਡੀਓ ਫੇਕ ਆ ਮੇਰੇ ਤੇ ਜਿਹੜੀ ਵੀ ਬਣਦੀ ਕਾਰਵਾਈ ਕਰੋ ਕਿਉਂਕਿ ਅੱਗੇ ਵੀ ਇੰਨੇ ਨਜਾਇਜ਼ ਪਰਚੇ ਕੀਤੇ ਇੱਕ ਹੋਰ ਸਹੀ ਪਰ ਅਸੀਂ ਥੋੜੇ ਦਿਨਾਂ ਤੱਕ ਹਿੰਦੂ ਸੰਗਠਨ ਸਾਰੀ ਮੀਟਿੰਗ ਕਰ ਰਹੇ ਆ ਇਕੱਠੇ ਹੋ ਕੇ ਇਹਦੇ ਬਾਰੇ ਜ਼ਰੂਰ ਕੋਈ ਨਾ ਕੋਈ ਹੱਲ ਕੱਢਾਂਗੇ ਦੇਖੋ ਮੈਨੂੰ 2 ਮਹੀਨੇ ਪਹਿਲਾਂ ਥ੍ਰੈਟ ਕਾਲ ਆਈ 11 ਜਨਵਰੀ ਨੂੰ ਮੈਨੂੰ ਥ੍ਰੈਟ ਕਾਲ ਆਈ 12 ਤਰੀਕ ਨੂੰ ਮੈਂ ਜਾ ਕੇ ਐਸਐਸਪੀ ਸਾਹਿਬ ਦੇ ਦਰਖਾਸਤ ਦੇ ਕੇ ਆਇਆ ਮਹੀਨੇ ਬਾਅਦ ਗਿਆ ਉਹਨਾਂ ਨੇ ਕਿਹਾ ਜੀ ਦੁਬਾਰਾ ਦਰਖਾਸਤ ਦੇ ਦਿਓ ਮੈਂ ਦੁਬਾਰਾ ਦਰਖਾਸਤ ਦਿੱਤੀ 2 ਮਹੀਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਕ ਐਫਆਈਆਰ ਵੀ ਨਹੀਂ ਦਰਜ ਕੀਤੀ ਦੇਖੋ ਕਿ ਜਦੋਂ ਤੁਹਾਨੂੰ ਕੋਈ ਥ੍ਰੈਟ ਕਾਲ ਆਉਂਦੀ ਆ ਤੁਹਾਡਾ ਫਰਜ ਬਣਦਾ ਪ੍ਰਸ਼ਾਸਨ ਦਾ ਫਰਜ ਬਣਦਾ ਜਾਂ ਕੋਈ ਵਾਰਦਾਤ ਹੋਂਦੀ ਆ ਐਫ ਆਈ ਆਰ ਦਰਜ ਕਰਨੀ ਲੇਕਿਨ ਐਫ ਆਈ ਆਰ ਦਰਜ ਕਰਨ ਦੀ ਬਜਾਏ ਮੈਂ ਫਿਰ ਵੀ ਵੇਟ ਕੀਤੀ ਦੋਵਾਂ ਮਹੀਨਿਆਂ ਬਾਅਦ ਜਾ ਕੇ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਮੈਂ ਉਹਨਾਂ ਨੂੰ ਵੀਡੀਓ ਦੇ ਰਿਹਾ ਕਿ ਜਿਹੜਾ ਕਿ ਹਰ ਇੱਕ ਬੰਦੇ ਦਾ ਹੱਕ ਆ ਉਹ ਮੈਂ ਕੀਤਾ ਨੰਬਰ ਮੇਰੇ ਕੋਲ ਸਾਰੇ ਨੰਬਰ ਆ ਜੀ ਨੰਬਰ ਤੁਸੀਂ ਵੇਖ ਸਕਦੇ ਹੋ ਜਿਹਦੇ ਤੋਂ ਕਾਲ ਆਈ ਆ ਇਹ ਕਿਦਾਂ ਕਹਿ ਸਕਦੇ ਆ ਕਿ ਫੇਕ ਕਾਲ ਆ ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਇਹਨਾਂ ਨੇ ਕਿਦਾਂ ਜਿਹੜਾ ਆਪਣਾ ਡਿਸੀਜਨ ਲੈ ਲਿਆ ਕਿ ਫੇਕ ਕਾਲ ਆ ਮੈਨੂੰ ਮੇਰੇ ਫੋਨ ਦੇ ਉੱਤੇ ਵੀਡੀਓ ਆ ਰਹੀ ਆ ਕਾਲ ਆ ਰਹੀ ਆ ਜਿਹੜਾ ਕਹਿੰਦਾ ਮੈਂ ਪਾਕਿਸਤਾਨ ਤੋਂ ਬੋ ਰਿਹਾ ਮੰਗ ਕਰ ਰਿਹਾ ਫਰੋਤੀ ਦੀ ਇਹ ਕਿਦਾਂ ਕਹਿ ਸਕਦੇ ਆ ਉੱਤੋਂ ਕਿ ਇਹ ਵੀਡੀਓ ਵੀ ਬਣਾਈ ਆ ਅੱਧੀਆਂ ਗੱਲਾਂ ਰਿਕਾਰਡ ਹੋਈਆਂ ਅੱਧੀਆਂ ਹੋਈਆਂ ਹੀ ਨਹੀਂ ਤੇ ਬਾਅਦ ਦੇ ਵਿੱਚ ਇਹ ਕਹਿ ਰਿਹਾ ਜੀ ਕਿ 6-7 ਮਾਮਲੇ ਦਰਜ ਆ ਮੈਨੂੰ ਦੱਸੋ ਇੱਕ ਚੋਰ ਹੁੰਦਾ ਵਾ ਇੱਕ ਮਾਮਲੇ ਦਰਜ ਹੁੰਦੇ ਆ ਜਿਹੜਾ ਤੁਸੀਂ ਚੋਰ ਚੋਰੀ ਕਰਦਾ ਉਤੋਂ ਫੜਿਆ ਹੋਵੇ ਤੁਸੀਂ ਤੇ ਮੇਰੇ ਤੇ ਪੋਲਿਟਿਕਸ ਪਰਚੇ ਦਰਜ ਕੀਤੇ ਆ 2017 ਦੇ ਵਿੱਚ ਤੁਸੀਂ ਕੀ ਕੀਤਾ 2017 ਦੇ ਵਿੱਚ ਮੈਨੂੰ ਤੁਸੀਂ ਦਫਤਰ ਸਾਧ ਕੇ ਜਿਹੜੇ ਪਹਿਲਾਂ ਹੀ ਪਰਚੇ ਦਰਜ ਹੋਏ ਸੀ ਟੁੱਟੇ ਟੁੱਟੇ ਜੇ ਉਹ ਤੁਸੀਂ ਮੇਰੇ ਤੇ ਉਹਦਾ ਉਹਦੇ ਵਿੱਚ ਮੇਰਾ ਨਾਮ ਪਾਤਾ ਐਫ ਆਈ ਆਰ ਉਹਦੇ ਵਿੱਚ ਤੇ ਪਰਚੇ ਕਿਹੜੇ ਹੈ ਜੀ ਇੱਕ ਮਰੂਤੀ ਚੋਰੀ ਹੋਈ ਕਿਸੇ ਦੀ ਉਹ ਇਹਨਾਂ ਬਰਾਮਦ ਕੀਤੀ 20000 ਦੀ ਮਰੂਤੀ ਨਹੀਂ ਹੋਣੀ ਉਹ ਵੀ ਤੁਸੀਂ ਮੇਰੇ ਤੇ ਕਿਸ ਬਾਤ ਫਿਰ ਤੁਸੀਂ ਉਹ ਮਰੂਤੀ ਦੇ ਵਿੱਚ ਕੋਈ 1000 ਰੁਪਏ ਦਾ ਤੇਲ ਪਵਾ ਕੇ ਭੱਜ ਗਿਆ ਉਹ ਵੀ ਮੇਰੇ ਤੇ ਪਰਚਾ ਦਰਜ ਕਰਦਾ ਮੈਂ ਕੋਈ ਚੋਰ ਨਹੀਂ ਆ ਕਿ ਜਿਹੜਾ ਮੈਂ 20 ਸਾਲ ਜਰਮਨ ਦੇ ਵਿੱਚ ਸਿਟੀਜ਼ਨ ਆ ਮੈਂ ਸਿਟੀਜ਼ਨ ਰਿਆਂ ਉੱਥੋਂ ਮੈਂ 20 ਸਾਲ ਬਾਅਦ ਜਰਮਨ ਤੋਂ ਆਇਆ ਹਾਂ ਵਾਪਸ ਮੈਂ ਮੈਂ ਆ ਕੇ ਪੰਪ ਲਟੂnga ਮੈਂ ਚੋਰੀਆਂ ਕਰੂ ਮੈਂ ਮਰੂਤੀਆਂ ਕਾਰ ਚਲਾਉnga ਜਿਹੜਾ ਬੰਦਾ ਮਰਸੀਡੀਜ਼ ਆਡੀ ਚਲਾਉਂਦਾ ਹੋਵੇ ਉਹ ਮਰੂਤੀ ਕਾਰ ਚੋਰੀ ਕਰੂਗਾ 20000 ਦੀ ਮਰੂਤੀ ਨਹੀਂ ਹੋਣੀ 80 ਠੀਕ ਹੈ ਜੀ ਉਹਦੇ ਵਿੱਚ ਇੱਕ ਇਹਨਾਂ ਨੇ ਪਰਚਾ ਦਰਜ ਕੀਤਾ ਬਿਜਲੀ ਘਰ ਕੋਈ ਲੁੱਟ ਖੋ ਜਿੱਥੇ ਕਿ ਮੇਰਾ ਅਕਸਰ ਜਾਣਾ ਆਉਣਾ ਆਉਂਦਾ ਰਹਿੰਦਾ ਹਰ ਇੱਕ ਛੋਟੇ ਤੋਂ ਲੈ ਕੇ ਵੱਡਾ ਅਧਿਕਾਰੀ ਮੈਨੂੰ ਜਾਣਦਾ ਉਹ ਉਹ ਪਰਚਾ ਮੇਰੇ ਤੇ ਦਰਜ ਕਰ ਰਹੇ ਆ ਜੀ ਉੱਥੇ ਕੋਈ ਲੁੱਟ ਖੋ ਦਾ ਮਾਮਲਾ ਕੋਈ ਕੋਸ਼ਿਸ਼ ਕੀਤੀ ਸੀ ਕਿਸੇ ਨੇ ਲੁੱਟਖੋ ਕਰਨ ਦੀ ਤੇ ਉਹ ਉੱਥੋਂ ਪਬਲਿਕ ਨੇ ਫੜ ਵੀ ਲਿਆ ਸੀ ਤੇ ਉਹਨਾਂ ਕੋਈ ਛੁੱਟ ਕੇ ਭੱਜ ਗਿਆ ਸੀ ਅਗਲ ਮੈਨੂੰ ਪਬਲਿਕ ਫੜਦੀ ਤੇ ਮੈਂ ਲੋਕਲ ਬੰਦਾ ਮੈਨੂੰ ਪਛਾਣਦੀ ਨਾ ਹਾਲੇਕਿਨ ਮੈਨੂੰ ਉੱਥੇ ਹਰ ਇੱਕ ਅਧਿਕਾਰੀ ਜਾਣਦਾ ਲੇਕਿਨ ਫਿਰ ਮੈਂ ਚੁੱਪ ਰਿਆ ਕਿਉਂਕਿ ਮਾਂ ਜੋਗ ਅਦਾਲਤਾਂ ਤੇ ਮੈਨੂੰ ਬਰੀ ਵੀ ਹੋਇਆ 2017 ਦਾ ਇੱਕ ਕੇਸ ਆ ਜਿਹੜਾ ਹਾਲੇ ਤੱਕ ਇਹਨਾਂ ਨੇ ਜਾਣ ਬੁੱਝ ਕੇ ਉਹਦਾ ਚਲਾਨੀ ਨਹੀਂ ਪੇਸ਼ ਕੀਤਾ ਕਿਉਂਕਿ ਮੇਰੇ ਤੇ ਪਰਚੇ ਬਣੇ ਰਹਿਣ ਫਿਰ 2020 ਦੇ ਵਿੱਚ ਘਰ ਬੈਠੇ ਤੇ ਤੁਸੀਂ ਮੇਰੇ ਤੇ ਰੇਪ ਦਾ ਪਰਚਾ ਦਰਜ ਕੀਤਾ ਉਹ ਕਿ ਮੇਰਾ ਦੋਸਤ ਸੀ ਉਹਦੀ ਵਾਈਫ ਲੜ ਕੇ ਆਇਆ ਸੀ ਉਹਦੇ ਨਾਲ ਉਹਨਾਂ ਦਾ ਇੱਕ ਨਿੱਜੀ ਮਾਮਲਾ ਸੀ ਉਹ ਸਿਰਫ ਦਰਖਾਸਤ ਦੇਣ ਗਈ ਅਨਪੜ ਲੇਡੀਜ਼ ਸੀ ਉਹ ਗਈ ਉਹਦੇ ਕੋਲ ਸਾਈਨ ਕਰਾ ਲੈ ਗਿਆ ਉਹਨੇ ਘਰ ਜਾ ਕੇ ਵੇਖਿਆ ਕਿ ਤੇ ਰੇਪ ਦਾ ਮਾਮਲਾ ਦਰਜ ਹੋ ਗਿਆ ਉਹ ਫਿਰ ਅਸੀਂ ਉਹਨੂੰ ਨਾਲ ਲਿਆ ਉਹਦੇ ਅਦਾਲਤ ਦੇ ਵਿੱਚ ਬਿਆਨ ਕਰਵਾਏ ਉਨੇ ਕਿਹਾ ਕਿ ਮੇਰੇ ਨਾਲ ਕੋਈ ਰੇਪ ਨਹੀਂ ਹੋਇਆ ਫਿਰ ਮੈਂ ਉਸ ਤੋਂ ਬਰੀ ਹੋਇਆ ਨਹੀਂ ਤੇ ਤੁਸੀਂ ਤਾਂ ਮੈਨੂੰ ਉੱਥੇ ਫਸਾਤਾ ਸੀ ਕਿੱਡਾ ਵੱਡਾ ਇਲਜ਼ਾਮ ਲਾਇਆ ਮੇਰੇ ਤੇ ਉਦੋਂ ਮੇਰੀ ਸ਼ੋਭੀ ਖਰਾਬ ਹੋਈ ਕਿੰਨਾ ਮੀਡੀਆ ਤੇ ਲਾਲਾ ਲਾਲਾ ਹੋਈ ਹੁਣ ਹੁਣ ਅਗਰ ਪੁਲਿਸ ਮਾਮਲਾ ਦਰਜ ਕਰਦੀ ਹੈ ਤੇ ਫਿਰ ਉਸ ਨੂੰ ਕਿਸ ਤਰ੍ਹਾਂ ਨੇ ਦੇਖਿਆ ਜਾਏਗਾ ਕਿਸ ਤਰ੍ਹਾਂ ਆਪਣੀ ਸਪੈਸ਼ਲ ਵੀ ਤੁਹਾਡੇ ਕੋਲੋਂ ਸਾਫ ਬਿਲਕੁਲ ਜੀ ਉਦੋਂ ਤੇ ਮੇਰੇ ਨਾਲ ਕੋਈ ਮੇਰੇ ਨਾਲ ਮੈਂ ਅਟੈਚ ਨਹੀਂ ਸੀ ਕਿਸੇ ਸੰਗਠਨਾ ਨਾਲ ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ ਇਹ ਜਿਹੜੀ ਆ ਫੇਕ ਆ ਇਹ ਡਰਾਮਾ ਰਚਿਆ ਗਿਆ 2019 ਦੇ ਵਿੱਚ ਮੇਰੇ ਤੇ ਫਾਇਰਿੰਗ ਹੋਈ ਉਦੋਂ ਦੇ ਤੁਸੀਂ ਮੈਨੂੰ ਗਨਮੈਨ ਦਿੱਤੇ ਆ ਉਹ ਵੀ ਫੇਕ ਹੀ ਫਿਰ 2020 ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਸਾਡਾ ਪਿੱਛਾ ਕਰ ਰਿਹਾ ਸੀ ਜਿਹੜੇ ਮੈਨੂੰ ਮਾਰਨ ਆਏ ਸੀ ਦੋ ਬੰਦੇ ਮੇਰੀ ਸਕਿਉਰਿਟੀ ਨੇ ਫੜ ਕੇ ਪੁਲਿਸ ਨੂੰ ਦਿੱਤੇ ਜਿਨ੍ਹਾਂ ਕੋਲ ਇੱਕ ਪਿਸਟਲ 6 ਰਾਉਂਡ ਬਾਈਕ ਵੀ ਉਹਨਾਂ ਕੋਲ ਚੋਰੀ ਦੀ ਸੀ ਅਸੀਂ ਪੁਲਿਸ ਨੂੰ ਫੜ ਕੇ ਫੜਾਏ ਉਹ ਵੀ ਫੇਕ ਹੀ ਫਿਰ ਦੋ ਵਾਰੀ ਮੇਰੀ ਗੱਡੀ ਤੇ ਚਾਰ ਰਾਉਂਡ ਫਾਇਰ ਹੁੰਦੇ ਆ ਉਹ ਵੀ ਫੇਕ ਹੀ ਜੇ ਥ੍ਰੈਟ ਕਾਲ ਆਈ ਆ ਮੈਂ 2 ਮਹੀਨੇ ਨਹੀਂ ਦੱਸਿਆ ਤੁਹਾਡੇ ਕਹਿਣ ਤੇ 2 ਮਹੀਨੇ ਬਾਅਦ ਮੈਂ ਦੱਸ ਰਿਹਾ ਤਾਂ ਵੀ ਤੁਹਾਨੂੰ ਮਿਰਚਾਂ ਲੱਗ ਰਹੀਆਂ ਕਿ ਇੱਕ ਤੁਸੀਂ ਛੋਟੀ ਜੀ ਐਫਆਈਆਰ ਦਰਜ ਕਰਨ ਤੋਂ ਏਡੇ ਵੱਡੇ ਬੰਦੇ ਤੇ ਇਲਜ਼ਾਮ ਲਾ ਰਹੇ ਜੇ ਫਿਰ ਤੁਸੀਂ ਵੇਖੋ ਕਿਸ ਦੀ ਸ਼ੋਭੀ ਖਰਾਬ ਕਰ ਰਹੇ ਹੋ ਫਿਰ ਤੁਸੀਂ ਕਹਿ ਰਹੇ ਜੀ ਡਰਾਮਾ ਰਚਿਆ ਫਿਰ ਤੁਸੀਂ ਮੇਰੀ ਲਾਲਾ ਲਾਲਾ ਕਰ ਰਹੇ ਕਿਉਂ ਅਗਰ ਤੋ ਇਹਦੇ ਵਿੱਚ ਤੁਸੀਂ ਸਾਬਤ ਕਰਦੇ ਜੇ ਕਿ ਮੈਂ ਡਰਾਮਾ ਕੀਤਾ ਮੇਰੇ ਤੇ ਜਿਹੜੀ ਬਣਦੀ ਕਾਰਵਾਈ ਕਰੋ ਪਰ ਪ੍ਰੂਫਾਂ ਦੇ ਨਾਲ ਸਾਂਝੀ ਸੋਚ ਟੀਵੀ ਦੇ ਲਈ ਅਮਰਿੰਦਰ ਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ